ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸੋ ਇੱਕ ਵਾਰ ਫਿਰ ਤੋਂ ਸਾਡੇ YouTube channel Inder internet cafe ਤੇ ਤੁਹਾਡਾ ਸਵਾਗਤ ਹੈ। ਸੋ ਜਿਹੜੇ ਵੀ ਕੈਂਡੀਡੇਟ ਨੇ UGC NET ਜੂਨ 2024 ਲਈ ਅਪਲਾਈ ਕੀਤਾ ਸੀ, ਉਹਨਾਂ ਕੈਂਡੀਡੇਟ ਨੂੰ ਦੱਸਿਆ ਜਾਂਦਾ ਹੈ ਕਿ UGC NET ਜੂਨ 2024 ਅਧੀਨ NTA, ਯਾਨੀ ਕਿ ਨੈਸ਼ਨਲ ਟੈਸਟਿੰਗ ਏਜੰਸੀ ਵੱਲੋਂ ADMIT CARD UGC NET ਦੀ ਅਫੀਸ਼ੀਅਲ ਵੈਬਸਾਈਟ ਤੇ ਅਪਡੇਟ ਕਰ ਦਿੱਤੇ ਗਏ ਹਨ। ਸੋ UGC NET ਜੂਨ 2024 ਲਈ 18 ਜੂਨ 2024 ਨੂੰ ਵੱਖ-ਵੱਖ ਐਗਜ਼ਾਮ ਸੈਂਟਰਾਂ ਤੇ ਪੇਪਰ ਹੋਣ ਜਾ ਰਿਹਾ ਹੈ। ਸੋ ਜਿਹੜੇ ਵੀ ਕੈਂਡੀਡੇਟ ਨੇ ਜੂਨ 2024 ਅਧੀਨ ਨੈਟ ਦੇ ਐਗਜ਼ਾਮ ਲਈ ਅਪਲਾਈ ਕੀਤਾ ਸੀ, ਉਹ ਕੈਂਡੀਡੇਟ ਆਪਣਾ ADMIT CARD ਕਿਸ ਤਰ੍ਹਾਂ DOWNLOAD ਕਰਨਗੇ ਦੀ ਜਾਣਕਾਰੀ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ। ਜਿਹੜੇ ਦੋਸਤ ਮਿੱਤਰ ਸਾਡੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹਨ, ਪਲੀਜ਼ ਸਾਡੇ YouTube channel Inder internet cafe ਨੂੰ ਸਬਸਕ੍ਰਾਈਬ ਕਰ ਦਿਓ ਤੇ ਆਲ ਨੋਟੀਫਿਕੇਸ਼ਨ ਲਈ ਘੰਟੀ ਵਾਲਾ ਬਟਨ ਦਬਾ ਦਿਓ, ਤਾਂ ਜੋ ਫਿਊਚਰ ਵਿੱਚ ਆਉਣ ਵਾਲੀ ਹਰ ਨਵੀਂ ਅਪਡੇਟ ਤੁਹਾਨੂੰ ਮਿਲ ਸਕੇ। ਸੋ ਦੋਸਤੋ, ਜਿਹੜੇ ਵੀ ਕੈਂਡੀਡੇਟ ਨੇ UGC NET ਜੂਨ 2024 ਲਈ ਅਪਲਾਈ ਕੀਤਾ ਸੀ, ਉਹ ਆਪਣਾ ADMIT CARD DOWNLOAD ਕਰਨ ਲਈ ਸਭ ਤੋਂ ਪਹਿਲਾਂ ਗੂਗਲ ਤੇ UGC NET 2024 search ਕਰਨਗੇ। ਸੋ UGC NET ਜੂਨ 2024 ਸਰਚ ਕਰਨ ਤੋਂ ਬਾਅਦ ਕੈਂਡੀਡੇਟ ਪਹਿਲੇ ਲਿੰਕ ਤੇ ਕਲਿੱਕ ਕਰੇਗਾ। ਉਸ ਤੋਂ ਬਾਅਦ ਕੈਂਡੀਡੇਟ ਕੋਲ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਦਿਖਾਈ ਦੇਵੇਗਾ। ਸੋ ਕੈਂਡੀਡੇਟ ਇੱਥੇ ਆਪਣੇ ਰਜਿਸਟ੍ਰੇਸ਼ਨ ਨੰਬਰ ਅਤੇ ਡੇਟ ਆਫ ਬਰਥ ਦੀ ਸਹਾਇਤਾ ਨਾਲ ਲੌਗਇਨ ਕਰੇਗਾ। ਸੋ ਲੌਗਇਨ ਕਰਨ ਤੋਂ ਬਾਅਦ ਕੈਂਡੀਡੇਟ ਦੇ ਸਾਹਮਣੇ ADMIT CARD DOWNLOAD ਕਰਨ ਦੀ ਆਪਸ਼ਨ ਆ ਜਾਊਗੀ। ਸੋ ਕੈਂਡੀਡੇਟ ਪ੍ਰਿੰਟ ਵਾਲੀ ਆਪਸ਼ਨ ਤੇ ਜਾ ਕੇ ਆਪਣਾ ADMIT CARD DOWNLOAD ਕਰ ਸਕਣਗੇ। ਸੋ ADMIT CARD ਵਿੱਚ ਕੈਂਡੀਡੇਟ ਦਾ ਰੋਲ ਨੰਬਰ, application number, candidate name, father name, gender, date of birth, exam date, shift number, reporting time, gate closing time, timing of test, test center number, name of test center, address of test center, city of exam ਆਦਿ ਮੈਂਸ਼ਨ ਕੀਤੇ ਹੋਣਗੇ। ਸੋ ADMIT CARD ਦੇ ਬਿਲਕੁਲ ਹੇਠਾਂ ਕੈਂਡੀਡੇਟ ਲਈ ਸੈਲਫ ਡਿਕਲੇਰੇਸ਼ਨ ਫਾਰਮ ਹੋਵੇਗਾ, ਜਿੱਥੇ ਕੈਂਡੀਡੇਟ ਨੇ ਆਪਣਾ ਨੇਮ ਅਤੇ ਵਿਲੇਜ ਦਾ ਨਾਮ ਲਿਖਣਾ ਹੋਵੇਗਾ। ਸੋ 2 ਨੰਬਰ ਤੇ ਕੈਂਡੀਡੇਟ ਕੋਲ ਤਿੰਨ ਕਾਲਮ ਬਣੇ ਹੋਣਗੇ, ਜਿਸ ਵਿੱਚ ਕੈਂਡੀਡੇਟ ਨੇ ਫਸਟ ਆਪਸ਼ਨ ਤੇ ਕੈਂਡੀਡੇਟ ਆਪਣੀ ਫੋਟੋ ਪੇਸਟ ਕਰੇਗਾ। ਸੋ ਫੋਟੋ ਸੇਮ ਕੈਂਡੀਡੇਟ ਨੇ ਉਹੀ ਪੇਸਟ ਕਰਨੀ ਹੈ, ਜੋ ਕਿ ਕੈਂਡੀਡੇਟ ਦੇ ਫਾਰਮ ਭਰਨ ਸਮੇਂ ਅਪਲੋਡ ਕੀਤੀ ਸੀ। ਸੋ 2 ਨੰਬਰ ਤੇ ਕੈਂਡੀਡੇਟ ਆਪਣੇ ਲੈਫਟ ਹੈਂਡ ਦਾ ਅੰਗੂਠੇ ਦਾ ਨਿਸ਼ਾਨ ਲਾਉਣਗੇ। 3 ਨੰਬਰ ਤੇ ਕੈਂਡੀਡੇਟ ਆਪਣੇ ਫੁੱਲ ਸਿਗਨੇਚਰ ਕਰਨਗੇ, ਜੋ ਕਿ ਐਗਜ਼ਾਮ ਵਾਲੇ ਦਿਨ ਕੈਂਡੀਡੇਟ ਨੂੰ ਕਰਨਾ ਹੋਵੇਗਾ। ਸੋ ਜੇਕਰ ਕੈਂਡੀਡੇਟ ਦੇ ADMIT CARD ਤੇ ਫੋਟੋ ਜਾਂ ਉਸ ਦੇ ਸਿਗਨੇਚਰ ਜਾਂ ਬਾਰਕੋਡ ਪ੍ਰੋਪਰ ਨਹੀਂ ਆਇਆ, ਤਾਂ ਕੈਂਡੀਡੇਟ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕੈਂਡੀਡੇਟ ਆਪਣੇ ਰਜਿਸਟ੍ਰੇਸ਼ਨ ਨੰਬਰ ਅਤੇ ਡੇਟ ਆਫ ਬਰਥ ਦੀ ਸਹਾਇਤਾ ਨਾਲ ਦੁਬਾਰਾ ਤੋਂ ਲੌਗਇਨ ਕਰਕੇ ਆਪਣਾ ADMIT CARD DOWNLOAD ਕਰਨ। ਸੋ ਜਿਹੜੇ ਵੀ ਕੈਂਡੀਡੇਟ ਨੇ UGC NET June 2024 ਲਈ ਅਪਲਾਈ ਕੀਤਾ ਸੀ, ਉਹਨਾਂ ਸਾਰੇ ਕੈਂਡੀਡੇਟ ਨੂੰ INDER INTERNET CAFE ਵੱਲੋਂ ਬੈਸਟ ਆਫ ਲੱਕ। ਸੋ ਅਗਲੀ ਵੀਡੀਓ ਵਿੱਚ ਇੱਕ ਨਵੇਂ ਜੌਬ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤਦ ਤੱਕ ਵੇਟ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।